ਚਾਰ ਫਿਰ ਪਾਉਨੇ ਹੋ ਬਾਈ ਮੱਝਾਂ ਨੂੰ ਹੁਣ?
ਨਹੀਂ, ਚਾਰ ਬਾਈ ਹੁਣ ਮੇਰਾ ਬੰਦ ਹੈ, ਡੇਢ ਦੋ ਮਹੀਨੇ ਹੋ ਗਏ। ਮੈਂ ਮੱਝਾਂ ਨੂੰ ਚਾਰ ਘੱਟ ਪਾਉਣਾ।
ਠੀਕ ਹੈ।
ਮੱਝਾਂ ਨੂੰ ਜ਼ਿਆਦਾ ਮੈਨੂੰ ਪ੍ਰੋਬਲਮ ਕੀ ਹੋਈ ਮਗਰਲੇ ਸਾਲਾਂ ਦੇ ਵਿੱਚ, ਚੱਲ ਮੈਂ ਜ਼ਿਆਦਾ ਮੈਨੂੰ ਪ੍ਰੋਬਲਮ ਇਹ ਹੋਈ ਚਾਰ ਦੇ ਵਿੱਚ ਵੀ ਉਦੋਂ ਮੇਰੇ ਕੋਲ ਮੱਝਾਂ ਇੱਕਦਮ ਰਹਿਣੋਂ ਹਟ ਗਈਆਂ ਤੀਜੇ ਸਾਲ।
ਅੱਛਾ।
ਪਹਿਲਾਂ ਹਾਂ, ਵਧੀਆ ਰਿਜ਼ਲਟ ਦਿੱਤਾ, ਵਧੀਆ ਹੋ ਕੀਤਾ।
ਚਾਰ ਨਾਲ।
ਉਦੋਂ ਬਾਅਦ ਵਹਿਮ ਕਹਿ ਲੋ, ਕੁਛ ਹੋਰ ਕਹਿ ਲੋ, ਪਰ ਵਹਿਮ ਤਾਂ ਕਿਉਂ, ਯਾਨੀ ਕਿ ਵੀ ਮੈਂ ਤਨੋਂ ਮਨੋਂ ਜ਼ੋਰ ਲਾ ਇੰਨਾ ਖਰਚਾ ਕੀਤਾ, ਪਰ ਮੱਝਾਂ ਨਹੀਂ ਵੀਰੇ ਗੱਭਾਂ ਰਹੀਆਂ। ਉਦੋਂ ਬਾਅਦ ਫਿਰ ਮਗਰਲੇ ਸਾਲ ਮੈਂ ਚਰੀ ਦਾ ਚਾਰ ਪਾਇਆ ਕਿਸੇ ਦੇ ਕਹਿਣ ਤੇ।
ਅੱਛਾ, ਚਰੀ ਦਾ।
ਚਰੀ ਵਾਲਾ ਚਾਰ ਮੈਨੂੰ ਅੱਜ ਵੀ ਮੈਂ ਕਨਫਿਊਜ਼ ਹੋਇਆ ਪਿਆ। ਮੇਰੇ ਪਿਓ ਨੂੰ ਮੈਂ ਇਹੀ ਆਖਿਆ, ਮੈਂ ਕਿਹਾ ਚਰੀ ਦਾ ਪਾ ਲਈਏ। ਠੀਕ ਆ, ਇਹ ਕਹਿੰਦੇ ਚਰੀ ਦਾ ਚਾਰ ਘੱਟ ਬਣਦਾ ਯਾਰ।
ਠੀਕ ਹੈ।
ਵੀ ਚੱਲ ਆਪਾਂ ਝੋਟੀਆਂ ਝੋਟੀਆਂ ਨੂੰ ਪਾਉਣਾ ਹੁੰਦਾ, ਪਸ਼ੂ ਵਧਾਉਣੇ ਹੁੰਦੇ ਆ।
ਹਾਂ।
ਪਰ ਚਰੀ ਦਾ ਚਾਰ ਪਾ ਲਿਆ ਵੀਰੇ, ਮੈਂ ਤਾਂ ਕੋਈ ਡਾਕਟਰ ਨੂੰ ਐ ਪੁੱਛ ਕੇ ਦੇਖੀ, ਜਿੰਨਾ ਉਹਦਾ ਸਰਮਾ ਆਉਂਦਾ ਸਾਡੇ ਪਿੰਡ ਵਾਲਾ ਵੀਰ ਤੇ ਤੇਜਿੰਦਰ ਆਉਂਦਾ, ਦੋ ਡਾਕਟਰ ਮੇਰੇ ਪਰਸਨਲ ਆ ਹਨਾ।
ਹਾਂ। ਠੀਕ ਹੈ।
ਇਹਨਾਂ ਦੋਨਾਂ ਨੂੰ ਪੁੱਛ ਕੇ ਦੇਖੀ ਵੀ ਕਿਤੇ ਤੈਨੂੰ ਪਿੰਦੀ ਦੇ ਮਟੈਟਸ ਦੇ ਟੀਕੇ ਜਾਂ ਮਟੈਟਸ ਬਾਰੇ ਪੁੱਛਿਆ ਵੀਰੇ, ਕਿਤੇ ਮਟੈਟਸ ਹੀ ਨਹੀਂ ਆਈ ਬਾਈ। ਇੱਕ ਮੈਂ ਮੈਟ ਕੱਢਤੇ ਸੀਗੇ। ਹਾਂ, ਤੇ ਉਸ ਤੋਂ ਬਾਅਦ ਵੀਰੇ ਮੈਂ ਚਰੀ ਦੇ ਚਾਰ ਤੇ ਕਰਤੀਆਂ ਮੱਝਾਂ।
ਹੂੰ।
ਜਿਹੜੀਆਂ ਮੱਝਾਂ ਮੈਂ ਚਰੀ ਦੇ ਚਾਰ ਤੇ ਕਰਤੀਆਂ, ਸੌ ਵਾਲਾ ਕੰਮ ਹੀ ਹੈ ਯਾਰ, ਜਿਹੜਾ ਤਾਂ ਬੜੇ ਵੀ ਉੱਪਰੋਂ ਡਰਾਈ ਪਾਤਾ, ਪਾਊਡਰ ਪਾਤੇ, ਸੀਆਰਐਸ ਪਾਤੇ, ਉਹ ਤਾਂ ਮੈਂ ਪਾ ਕੇ ਹੰਬਿਆ ਹੋਇਆ ਸੀ ਸਾਰੇ।
ਹੂੰ।
ਤੇ ਉਸ ਤੋਂ ਬਾਅਦ ਕੋਈ ਪਾਊਡਰ ਨਹੀਂ ਵੀਰੇ, ਜਿਹੜੇ ਆਪਦੇ ਚੱਲ ਮਿੰਨਰ ਮੈਤਰਾ ਅਮਰ ਟੀਮ ਚ ਪਾਉਣ ਵਾਲੇ ਪਾਉਣੇ ਹੁੰਦੇ ਨਾ, ਇਹਨਾਂ ਨੂੰ ਉਹ ਤਾਂ ਪਾਉਣੀ ਹੁੰਦੇ ਸੀਗੇ। ਤੇ ਬਾਈ ਸਾਰੀਆਂ ਮੇਰੀਆਂ ਮੱਝਾਂ ਗੱਭਣ ਹੋ ਗਈਆਂ। ਇੱਕ ਮੱਝ ਮੇਰੀ ਰਹਿ ਗਈ ਸੀ ਜਿਹੜੀ ਮੈਂ ਤੈਨੂੰ ਆਖਿਆ ਵੀ ਦੋ ਸਾਲ ਹੋਣ ਵਾਲੇ ਆ।